ਤੇਰੇ ਸਿਆਪੇ ਸਾਰੇ ਤੇਰੇ, ਤੂੰ ਨਾ ਬਣਾਇਆ ਕਰ, ਨਾ ਸਿਆਪੇ ਪਾਇਆ ਕਰ।
ਇਹ ਕੰਪੀਟੀਸ਼ਨ ਚੱਲ ਰਿਹਾ 6 ਮਹੀਨੇ ਤੋਂ ਲੈ ਕੇ ਤੇ 1 ਸਾਲ ਦੇ ਦਾ।
ਇਹਨੂੰ ਇਹ ਨਹੀਂ ਕਹਿਦਾ ਕੋਈ ਇਹ 80% ਆ, 90 ਆ, ਦੋਗਲੀ ਆ, ਕਿਵੇਂ ਆ। ਸਹੀ ਨੀਲੀ ਇਹ ਆ ਵੀਰੇ।
ਇਹ ਤੇ ਦੇਖਣੀ ਆ ਨੰਬਰਾਂ 'ਚ ਵੀ ਤਾਂ
ਲਿਆ ਕੇ ਡੱਬੀਆਂ ਝੱਜੀਆਂ ਕਹਿ ਦੇਣਗੇ, ਚਤਰੀਆਂ ਬਿਤਰੀਆਂ ਤੇ
ਆਪਦੀ ਕੱਢ ਕੇ ਪਹਿਲਾਂ ਸਾਡੇ, ਫੇਰ ਸਾਨੂੰ ਕਹਿੰਦੇ ਤੁਸੀਂ ਸਹੁੰ ਖਾਓ। ਜੱਜਾਂ ਨੇ ਸਹੁੰ ਖਾਧੀ ਸੀ।
ਹੁਣ ਕੱਲ ਪਤਾ ਕੀ
ਵਿੱਚ ਕਈ ਗੱਲਾਂ ਇਹਦੇ ਵਿੱਚ ਬਹੁਤ ਕੁਛ ਆ। ਸਾਡਾ ਚਾਰ ਦੰਦ ਝੋਟਾ ਤੇ ਇਹਨਾਂ ਨੇ ਛੇ ਦੰਦ ਝੋਟੇ ਵਿੱਚ ਵਾੜੇ। ਪਹਿਲਾਂ ਇੱਕ ਮਿੰਟ ਯਾਰ, ਪਹਿਲਾਂ ਜਜਿੰਗ ਕਰਨ ਦਾ ਫਰਜ਼ ਸੀ ਇਹਨਾਂ ਦਾ ਬਾਹਰ ਝੋਟੇ ਦੰਦ ਚੈੱਕ ਕਰਨ। ਆਹ ਚਾਰ ਦੰਦ ਆ ਜੀ, ਅਸੀਂ ਇਹਨਾਂ ਨੂੰ ਦੱਸਿਆ ਛੇ ਦੰਦ ਆ, ਫੇਰ ਝੋਟੇ ਪੱਟੇ ਇਹਨਾਂ ਨੇ। ਤੇ ਮੁੜ ਕੇ ਉੱਥੇ ਜੱਜਾਂ ਨੇ ਸਹੁੰ ਖਾਧੀ ਸੀਗੀ।
ਹਾਂ, ਉਹ ਤਾਂ ਹੈਗਾ ਹੀ ਆ ਵੀਰੇ, ਪਹਿਲਾਂ ਹੀ ਨਾ ਟੋਕਨ ਦੇਣ ਜਾਂਦਾ ਉਹਨੂੰ ਪਹਿਲਾਂ।
ਹਾਂ, ਪਹਿਲਾਂ ਜਜਿੰਗ ਕਰਨ ਬਾਹਰ, ਫੇਰ ਪਤਾ ਲੱਗਦਾ ਵੀ ਆਹ ਝੋਟਾ ਸਹੀ ਆ ਕਿ ਗਲਤ ਆ ਦੰਦਾਂ ਦਾ।
ਤੇਰੀਆਂ ਕਾਲੀਆਂ, ਤੇਰੇ ਸਿਆਪੇ ਸਾਰੇ ਤੇਰੇ, ਤੂੰ ਨਾ ਬਣਾਇਆ ਕਰ, ਨਾ ਸਿਆਪੇ ਪਾਇਆ ਕਰ।
ਇਹ ਕੰਪੀਟੀਸ਼ਨ ਚੱਲ ਰਿਹਾ 6 ਮਹੀਨੇ ਤੋਂ ਲੈ ਕੇ ਤੇ 1 ਸਾਲ ਦੇ ਦਾ।
ਠੀਕ ਹੈ ਜੀ।
ਠੀਕ ਆ ਜੀ। ਤੇ ਜਦੋਂ ਕੋ ਆਪਾਂ ਘਰੋਂ ਆਈਏ ਤੇ ਆਪਾਂ ਨੂੰ ਇਹ ਪਤਾ ਹੋਣਾ ਚਾਹੀਦਾ ਵੀ ਜਿਹੜੀ ਆਪਣਾ ਮੁਕਾਬਲਾ ਹੋਣਾ, ਆਪਣੀ ਕੱਟੀ ਹੈਗੀ 7 ਮਹੀਨੇ ਦੀ, ਤੇ ਜਿਹਦੇ ਨਾਲ ਆਪਣਾ ਮੁਕਾਬਲਾ ਹੋਣਾ ਉਹ ਅੱਗੋਂ ਸਾਲ ਦੀ ਆ। ਤੇ ਹੋ ਸਕਦਾ ਅਗਲੇ ਨੇ ਸਾਰਾ ਦੁੱਧ ਛੱਡ ਕੇ ਪਾਲੀ ਹੋਵੇ।
ਉਹ ਤਾਂ ਹੈਗਾ ਹੀ ਹੈ ਜੀ।
ਠੀਕ ਆ ਨਾ? ਤੇ ਇੱਥੇ ਆ ਕੇ ਤੇ ਜਦੋਂ
ਬਾਈ ਜੀ, ਆਹ ਵੇਖੋ, ਮਾਰੋ ਕੈਮਰਾ, ਦੁੱਧ ਚੁੰਘੀ ਜਾਂਦੀ, ਤਰੀਕ ਵੀਰ ਮੇਰੇ ਨੋਟ ਕਰ
ਤਰੀਕ ਨੋਟ ਕਰ ਲਓ ਵੀ ਕਿੱਦਣ ਤਰੀਕ ਦੀ ਆ।
ਠੀਕ ਹੈ ਜੀ, ਇਹਦੇ ਹੀ ਰੌਲਾ ਪੈ ਰਿਹਾ ਜੀ।
ਹਾਂਜੀ, 2 ਸਾਲਾਂ ਦੀ ਕੱਟੀ।
ਪਹਿਲੇ ਨੰਬਰ ਤੇ ਕੱਢਤੀ ਇਹ।
ਇਹ ਦੂਸਰੇ ਨੰਬਰ ਤੇ।
ਦੂਜੇ ਨੰਬਰ ਤੇ ਕੱਢਤੀ, ਹੁਣ ਕੀ ਰੌਲਾ ਪੈ ਰਿਹਾ ਜੀ?
ਕਹਿੰਦੇ ਜੀ ਕੱਟੀ ਵੱਡੀ ਆ।
ਅੱਛਾ, ਵੱਡੀ ਆ।
ਹਾਂ, ਤੇ ਤੁਸੀਂ ਸਹੁੰ ਖਾਓ। ਵਾਕਿਆ ਸਾਡੇ ਜੱਜਮੈਂਟ ਕਰਨ, ਪੂਰੇ ਪੱਕੇ ਕੱਟੀ ਦੇਖ ਲੈਣ।
ਪੱਕੇ ਨਾਲ ਆ ਜੀ।
ਠੀਕ ਹੈ ਜੀ।
ਠੀਕ ਹੈ, ਕੱਟੀ ਦੇਖ ਕੇ ਜੱਜਮੈਂਟ ਕਰ ਲੈਣ। ਕੋਈ ਕਹਦੇ ਦੋਸਤ ਇਹ ਚ ਇੱਕ ਜਿਹਦੀ ਨਹੀਂ ਲੱਗਦੀ, ਉਹਨੇ ਤਾਂ ਕਹਿਣਾ ਵੀ ਹਾਂਜੀ ਭਾਈ ਕੱਟੀ ਵੱਡੀ ਆ। ਦੇਖ ਲਓ, ਦਿਸੀ ਜਾਂਦੀ ਹੈ, ਦੇਖ ਲਓ, ਪਿੱਛੋਂ ਹੋ ਕੇ ਦੇਖ ਲਓ ਕਿੱਡੀ ਕੱਟੀ ਆ।
ਪੈ ਗਿਆ ਸੀ ਮਿੱਤਰੋ 6 ਤੋਂ ਸਾਲ ਵਾਲੀਆਂ ਕੱਟੀਆਂ ਦਾ ਤੇ
ਬਾਕੀ ਅਗਲੇ ਸਬੂਤ ਰੱਖ ਲੈਣ, ਅਗਲੇ ਸਾਲ ਨੂੰ ਖੀਰੀਆਂ ਚ ਪੈਣੀ ਆ।
ਵੀ
ਸਬੂਤ ਰੱਖ ਲੈਣ, ਅਗਲੇ ਸਾਲ ਖੀਰੀਆਂ ਚ ਆਉਣੀ ਆ।
ਫਰਕ ਪੈ ਜਾਊਗਾ, ਪਰ
ਤੇ ਜੇ ਦੋ ਦੰਦ ਹੋ ਗਈ, ਜੇ 2 ਸਾਲਾਂ ਦੀ ਹੋਈ
ਸਿੰਗਾਂ ਦਾ ਨਹੀਂ ਕਹਿੰਦੇ ਫਰਕ ਪੈਂਦਾ ਹੁੰਦਾ।
ਤੇ ਜੇ ਅਗਲੇ ਸਾਲ
2 ਸਾਲ ਦੇ ਪਸ਼ੂ ਦਾ ਸਿੰਗ ਦੱਸ ਦਿੰਦੇ ਹੁੰਦੇ ਵੀ
ਜਿਹੜੀ ਅਸਲ ਵੀਰੇ, ਅਸਲ ਆ ਨਾ ਨੀਲੀ, ਇਹ ਉਹ ਸ਼ੈ ਆ, ਪਿਓਰ ਆ। ਇਹਨੂੰ ਇਹ ਨਹੀਂ ਕਹਿਦਾ ਕੋਈ ਇਹ 80% ਆ, 90 ਆ, ਦੋਗਲੀ ਆ, ਕਿਵੇਂ ਆ। ਸਹੀ ਨੀਲੀ ਇਹ ਆ ਵੀਰੇ।
ਇਹ ਤੇ ਦੇਖਣੀ ਆ ਨੰਬਰਾਂ 'ਚ ਵੀ ਤਾਂ
ਲਿਆ ਕੇ ਡੱਬੀਆਂ ਝੱਜੀਆਂ ਕਹਿ ਦੇਣਗੇ, ਚਤਰੀਆਂ ਬਿਤਰੀਆਂ
ਆਪਦੀ ਕੱਢ ਕੇ ਪਹਿਲਾਂ ਸਾਡੇ ਨੰਬਰਾਂ ਤੇ ਜਜਿੰਗ ਕੀਤੀ ਉਹਨਾਂ ਨੇ। ਜਜਿੰਗ ਕਰਕੇ ਕੱਢ ਕੇ ਜਾਨਵਰ ਤੇ ਫੇਰ ਸਾਨੂੰ ਕਹਿੰਦੇ ਤੁਸੀਂ ਸਹੁੰ ਖਾਓ। ਜੱਜਾਂ ਨੇ ਸਹੁੰ ਖਾਧੀ ਸੀ।
ਹੁਣ ਕੱਲ ਪਤਾ ਕੀ
ਵਿੱਚ ਕਈ ਗੱਲਾਂ ਇਹਦੇ ਵਿੱਚ ਬਹੁਤ ਕੁਛ ਆ। ਸਾਡਾ ਚਾਰ ਦੰਦ ਝੋਟਾ ਤੇ ਇਹਨਾਂ ਨੇ ਛੇ ਦੰਦ ਝੋਟੇ ਵਿੱਚ ਵਾੜੇ। ਪਹਿਲਾਂ ਇੱਕ ਮਿੰਟ ਯਾਰ, ਪਹਿਲਾਂ ਜਜਿੰਗ ਕਰਨ ਦਾ ਫਰਜ਼ ਸੀ ਇਹਨਾਂ ਦਾ ਬਾਹਰ ਝੋਟੇ ਦੰਦ ਚੈੱਕ ਕਰਨ। ਆਹ ਚਾਰ ਦੰਦ ਆ ਜੀ, ਅਸੀਂ ਇਹਨਾਂ ਨੂੰ ਦੱਸਿਆ ਛੇ ਦੰਦ ਆ, ਫੇਰ ਝੋਟੇ ਪੱਟੇ ਇਹਨਾਂ ਨੇ। ਤੇ ਮੁੜ ਕੇ ਉੱਥੇ ਜੱਜਾਂ ਨੇ ਸਹੁੰ ਖਾਧੀ ਸੀਗੀ।
ਹਾਂ, ਉਹ ਤਾਂ ਹੈਗਾ ਹੀ ਆ ਵੀਰੇ, ਪਹਿਲਾਂ ਹੀ ਨਾ ਟੋਕਨ ਦੇਣ ਜਾਂਦਾ ਉਹਨੂੰ ਪਹਿਲਾਂ।
ਹਾਂ, ਪਹਿਲਾਂ ਜਜਿੰਗ ਕਰਨ ਬਾਹਰ, ਫੇਰ ਪਤਾ ਲੱਗਦਾ ਵੀ ਆਹ ਝੋਟਾ ਸਹੀ ਆ ਕਿ ਗਲਤ ਆ ਦੰਦਾਂ ਦਾ। ਦੰਦਾਂ ਦਾ ਪਤਾ ਲੱਗ ਗਿਆ, ਸੇਵਾ ਕੀਤੀ ਆ। 7 ਦਿਨ ਹੋ ਗਏ ਇੱਥੇ, 27, 28 ਤਰੀਕ ਦੇ ਬੰਦੇ ਆਏ ਬੈਠੇ, 25 ਦੇ।
ਅਸੀਂ ਤਾਂ ਕਿਹਾ ਨਹੀਂ ਸਹੁੰ ਖਾਓ ਸਾਨੂੰ।
ਉਦੋਂ ਦੇ ਟੁੱਟਣ ਨਹੀਂ ਦਿੱਤੀਆਂ ਗੀਆਂ। ਤੇ ਇਹ ਕਹਿੰਦੇ ਬਾਹਰ ਲੈ ਜਾਓ ਰਿੰਗ ਚੋਂ।
ਸਹੀ ਗੱਲ ਆ, ਹੁਣ ਮੌਕੇ
ਨਾਲੇ ਹੁਣ ਮੈਂ ਏਆਈ, ਮੈਂ ਵੈਟਰਨਰੀ ਦਾ ਕੰਮ ਕਰਦਾ, ਜਿਨ੍ਹਾਂ ਨੂੰ ਮੈਂ ਟੀਕੇ ਦਿੰਦਾ, ਮੈਂ ਸਹੁੰ ਖਾਂਦਾ, ਮੈਨੂੰ ਕੀ ਪਤਾ ਅਗਲਾ ਨੀਲੀ ਦੇ ਵਿੱਚ ਮੋਹਰਾ ਦਾ ਪਾ ਦੇ। ਕੋਈ ਵੀ ਕੰਮ ਸਹੁੰ ਖਾ ਕੇ ਥੋੜੀ ਕੀਤਾ ਜਾਂਦਾ, ਭਰੋਸੇ ਤੇ ਕੀਤਾ ਜਾਂਦਾ। ਹੁਣ ਇਹ ਮੰਨ ਲਾ 5 ਦਿਨ ਵੱਡੀ ਹੋ ਜੂਗੀ, 5 ਦਿਨ ਘੱਟ ਹੋ ਜੂਗੀ।
ਹੁਣ ਦੋ ਇਹ ਕਹਿੰਦੇ ਆ ਵੀ 2 ਸਾਲ ਦੀ ਆ, 2 ਸਾਲ ਦੀ ਆ।
ਭੈਣ ਚ ਪ੍ਰਧਾਨ
ਯਾਰ ਨਹੀਂ ਗੀ 2 ਸਾਲ ਦੀ ਇਹ।
ਉਹਦਾ ਤੁਹਾਨੂੰ ਵੀ ਪਤਾ ਹੀ ਹੈ ਜੀ।
ਸਾਨੂੰ ਪਤਾ, ਪਰ ਅਸੀਂ ਸਹੁੰ ਨਹੀਂ ਖਾਣੀ ਗੀ, ਜਿਹੜੀ ਗੱਲ ਤੇ ਕਹਿੰਦੇ ਸਹੁੰ ਖਾਓ।
ਅਸੀਂ ਪ੍ਰੂਫ ਖਾਦਾ ਆਪਦਾ।
ਇੱਥੇ ਇੱਕ ਬੰਦਾ ਸੱਚਾ, ਉਹ ਤਾਂ ਸੱਚੇ ਹੋਣਾ ਸੀ ਗੁਰੂ ਘਰੇ ਵੀ ਅਸੀਂ ਸੱਚੇ ਆ ਯਾਰ।
ਸਹੁੰ ਕਿਹੜੀ ਗੱਲੋਂ?
ਕਮੇਟੀ ਖਾ ਲੇ ਤੇ ਆਪਾਂ।
ਕਮੇਟੀ ਖਾ ਲੇ, ਅਸੀਂ ਖਾ ਲਾਂਗੇ ਫਿਰ।
ਅਸੀਂ ਕਿਹਾ ਜੇ ਤਾਂ ਗੱਲ ਹੀ ਸੌਹਾਂ ਤੇ ਨਿਬੇੜਨੀ ਆ ਤਾਂ ਫਿਰ ਦੋਨੇ ਪਾਸੇ ਸਹੁੰ ਖਾ ਲਓ।
ਆ ਫਿਰ ਕਮੇਟੀ ਵੀ ਪਹਿਲਾਂ ਖਾ ਲੇ ਤੇ।
ਉਹ ਤਾਂ ਹੈਗਾ ਹੀ ਆ।
ਹੈਲੋ, ਹਾਂ ਚਾਚਾ।
ਪਿਸਟਲ ਦੀ ਆ।
ਇਹ ਸੀਗੀ ਬਈ।
ਹਾਂ ਚਾਚਾ।
ਪਿਸਟਲ ਦੀ ਧੀ।
ਇਹਦਾ ਰੌਲਾ।
ਆਵੇ ਆ ਗਏ, ਬਸ ਥੋੜਾ ਜਿਹਾ ਫੈਸਲਾ ਸੀ, ਆ ਗਏ।
ਆ ਗੋਰੇ, ਇੱਥੇ ਆ।
ਜਾਨ ਹੋਏ ਮਾੜਾ ਖੁੱਲਾ ਕਰ ਲਓ।
ਆ ਮੈਨੂੰ ਆ ਫੜਾ, ਨਾਲ ਆ ਫੜ, ਇੱਧਰ ਕਿਸੇ ਹੋਰ ਨੂੰ ਫੜਾ, ਇੱਧਰ ਆਇਓ, ਕੋਈ ਗੱਲ ਨਹੀਂ।
ਆ ਵੀਡੀਓ ਦੱਸ ਦੇ ਜਦੋਂ ਕਿਹਾ ਚੰਗਾ ਵੀਡੀਓ ਪਾਉਣੀ ਤਰੀਕ।
ਮਾੜੇ ਜਿਹੇ ਇੱਕ ਮਿੰਟ।
ਕੱਟੀ ਦਿਖਾ। ਖੜੋ ਨਾ ਤੁਸੀਂ ਯਾਰ।
ਇੱਧਰ ਖੜੋ।
ਗੋਰੇ ਮੂਹਰੇ ਆਓ ਯਾਰ।
ਸਾਰੀਆਂ ਕੱਟੀਆਂ ਨੂੰ ਹੀ ਕਹਿੰਦੇ ਆ ਸਹੁੰ ਖਾਓ।
ਹਾਂਜੀ, ਰੌਲਾ ਜੀ ਕਹਿੰਦੇ ਕੱਟੀ 2-2 ਸਾਲਾਂ ਦੀਆਂ ਕੱਟੀਆਂ ਪਾਈਆਂ ਹੋਈਆਂ। ਇਹ ਕੱਟੀ 2 ਸਾਲ ਦੀ ਕੱਟੀ ਕਹਿੰਦੇ ਆ ਜੀ। ਅਸੀਂ ਜੀ ਜੀਰਾ ਸ਼ਹਿਰ, ਤਹਿਸੀਲ ਜੀਰਾ, ਜ਼ਿਲ੍ਹਾ ਫਿਰੋਜ਼ਪੁਰ।
ਕਿੰਨੇ ਦਿਨ ਹੋ ਗਏ ਇਹਨੂੰ?
ਮੈਨੂੰ ਜੀ ਇੱਥੇ ਆਏ ਨੂੰ ਅੱਜ 8 ਦਿਨ ਹੋ ਗਏ।
ਆਹ ਮੇਲੇ ਚ ਆਏ ਨੂੰ?
ਹਾਂਜੀ।
ਇੱਥੋਂ ਧਨੌਲੇ?
ਹਾਂਜੀ।
ਐਂ ਕਰ, ਐਂ ਕਰ।
ਤਰੀਕ ਕਿੱਥੋਂ ਨਿਕਲੂ?
ਬਾਈ ਤੂੰ ਜਿਵੇਂ ਮਰਜ਼ੀ ਪੁੱਛੇ ਬੇਫਿਕਰ।
ਤਰੀਕ ਕਿੱਥੋਂ ਨਿਕਲੂ?
ਜ਼ਿਲ੍ਹਾ ਬਰਨਾਲਾ ਦੇ ਕਸਬਾ ਧਨੌਲਾ ਦੇ ਪਸ਼ੂ ਮੇਲੇ ਵਿੱਚ ਖੜੇ ਆ, ਜਿੱਥੇ ਚਾਰ ਉੱਤਰੀ ਭਾਰਤ ਦੇ ਚਾਰ ਰਾਜਾਂ ਮੁਕਾਬਲੇ ਹੋ ਰਹੇ ਨੇ, ਪਰ ਇੱਥੇ ਕੁਝ ਊਣਤਾਣੀਆਂ ਸਾਹਮਣੇ ਆ ਰਹੀਆਂ ਨੇ, ਜਿਹਦੇ ਵਿੱਚ ਇਹ ਪਤਾ ਲੱਗ ਰਿਹਾ ਕਿ ਇੱਥੇ ਜੋ ਨਤੀਜੇ ਨੇ ਉਹ ਸਹੀ ਤਰੀਕੇ ਨਾਲ ਨਹੀਂ ਹੋ ਰਹੇ, ਜਿਸ ਕਰਕੇ ਲੋਕਾਂ ਵਿੱਚ ਭਾਰੀ ਰੋਸ ਪਾਇਆ ਜਾ ਰਿਹਾ।
ਸਾਨੂੰ ਵਿੱਚ ਲੈ ਲਿਓ।
ਬਾਈ ਜੀ, ਕਿੱਥੋਂ ਆਏ ਤੁਸੀਂ?
ਮੇਰਾ ਜੀ ਨਾਮ ਮਨਪ੍ਰੀਤ ਸਿੰਘ, ਪਿੰਡ ਢੰਡੀਆਂ, ਤਹਿਸੀਲ ਜੀਰਾ ਤੇ ਜ਼ਿਲ੍ਹਾ ਫਿਰੋਜ਼ਪੁਰ।
ਸੋ ਇਹ ਹੀ ਰੌਲਾ ਪੈ ਗਿਆ ਸੀ ਮਿੱਤਰੋ। ਤੇ ਆਪਣੀ ਕੱਟੀ ਦੇਖੋ, ਤੀਜੇ ਨੰਬਰ ਤੇ ਲੱਗ ਗਈ ਸੀ ਮਿੱਤਰੋ। ਆ ਦੇਖੋ, ਇਹ ਰਿੰਗ ਦੇ ਵਿੱਚ ਵਾੜਦਿਆਂ ਸਾਰ ਹੀ ਮਾਲਕ ਦੀ ਕਿਰਪਾ ਸੀ, ਇਹਨੂੰ ਪਹਿਲਾਂ ਹੀ ਇੱਕ ਪਾਸੇ ਕੱਢ ਕੇ ਲਾਇਆ ਸੀ। ਤੀਜਾ ਨੰਬਰ ਸੀ ਆਪਣੀ ਕੱਟੀ ਦਾ ਇੱਥੇ ਸਾਲ ਵਾਲੀ ਕੈਟਾਗਰੀ 'ਚ ਤੀਜੇ ਨੰਬਰ ਤੇ ਰਹੀ ਆ ਕੱਟੀ, ਆ ਦੇਖ ਸਕਦੇ ਤੁਸੀਂ। ਸੋ ਜਿਹੜੀਆਂ ਮੈਂ ਕਹਿੰਦਾ ਹੁੰਦਾ ਨਾ ਮੇਲਾ ਜਿੱਤਣ ਵਾਲੀਆਂ, ਤੇ ਫਿਰ ਮੇਲਾ ਜਿੱਤਣ ਵਾਲੀਆਂ ਹੁੰਦੀਆਂ। ਕਈ ਵੀਰਾਂ ਦੇ ਮੂੰਹ ਬੰਦ ਕਰਨ ਲਈ ਵੀਡੀਓ ਬਣਾਉਣੀ ਸੀ, ਸੋ ਬਣਾ ਲਈ ਆਪਾਂ ਕਿ ਇਹ ਆਪਣੇ ਫਾਰਮ ਦੀ ਕੱਟੀ ਆ। ਦੇਖੋ, ਆਪਣੇ ਫਾਰਮ ਤੋਂ ਗਈ ਸੀਗੀ। ਇਹ ਮੇਲਿਆਂ ਵਾਲੀ ਕਹੀ ਸੀ ਤੇ ਮੇਲਿਆਂ ਵਾਲੀ ਨਿਕਲੀ ਆ। ਇਹ ਨਹੀਂ ਵੀ ਕਹਿੰਦੇ ਕੁਛ ਤੇ ਕਰਦੇ ਕੁਛ। ਇਹ ਸੀ ਮੇਲੇ ਵਾਲੀ ਕੱਟੀ ਤੇ ਮੇਲਾ ਲੁੱਟ ਕੇ ਲੈ ਗਈ ਆ। ਸਾਰੇ ਇਹਦੇ ਦੀਵਾਨੇ ਆ। ਇਕੱਠ ਜਿਹੜਾ ਵਾ ਦੇਖੋ, ਦੀਵਾਨਾ ਕੀ ਕਰੀ ਰੱਖਿਆ ਕੱਟੀ ਨੇ। ਇਹ ਸੀਗੀ ਆਪਣੀ ਮੇਲਿਆਂ ਵਾਲੀ, ਤੀਜੇ ਨੰਬਰ ਤੇ ਲੱਗੀ ਆ ਦੋਸਤੋ ਸਾਲ ਵਾਲੀ ਕੈਟਾਗਰੀ। ਸੋ ਆ ਦੇਖ ਸਕਦੇ ਆ, ਬਹੁਤ ਹੀ ਡੀਲ ਡੋਲ ਦੀ ਕੱਟੀ, ਟੌਪ ਕਲਾਸ। ਕਰੋ ਚੈੱਕ ਦੋਸਤੋ।